ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿ ਮਕੀਨ ਮਿਲੰਨੇ ਲੋਹਾਇ ਕੋ ਜੇ ਕਾਫਸਾ ਬਹਿਰੂ ਜੀ ਕੀ ਫਟੇ ਸੰਸਦ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਪਨੇ ਜੀਵਨ ਕਾਲ ਦੇ ਵਿੱਚ ਜੋ ਧਰਮ ਨੂੰ ਕੀਤਾ ਸਹਿਬਜ਼ਾਦੇ ਸ਼ਹੀਦ ਕਰਵਾਏ ਮਾਤਾ ਜੀ ਸ਼ਹੀਦ ਹੋਏ ਪਿਤਾ ਜੀ ਸ਼ਹੀਦ ਹੋਏ ਔਰ ਜਦ ਫਤਿਹ ਦੇ ਚਲਦੇ ਚਲਦੇ ਖਦਰਾਣੇ ਦੀ ਟਰਾਲ ਤੇ ਪਹੁੰਚੇ ਕਿਉਂਕਿ ਜੋ ਮੁਖਤਰ ਸਾਹਿਬ ਹੈ ਕਿ ਸਤਾ ਪਹਿਰਾ ਨਾਮ ਖਦਰਾਣੇ ਦੀ ਧਾਬ ਹੈ ਇੱਥੇ ਇੱਕ ਬਹੁਤ ਭਾਰੀ ਜੰਗ ਹੋਇਆ ਜਿਸ ਵਿੱਚ ਸਿੰਘਾਂ ਨੇ ਸ਼ਕਾਤਾਂ ਪ੍ਰਾਪਤ ਕੀਤੀਆਂ ਔਰ ਧਨ ਗੋਵਸ ਸਿੰਘ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਦੋਨਾ ਸਿੰਘਾਂ ਨੂੰ ਇਨਾਮ ਬਖਸ਼ਿਸ਼ ਕੀਤੀ ਪਦਵੀਆਂ ਬਖਸ਼ਿਸ਼ ਕੀਤੀਆਂ ਕਿਸੇ ਨੂੰ ਪਿਆ ਇਹ ਮੇਰਾ 5000 ਹਾਰੀ ਹੈ ਕਿਸੇ ਨੂੰ ਪਤਾ ਇਹ ਮੇਰਾ ਦਾਸਤਾਨ ਦਾਰੀ ਹੈ ਕਿਸੇ ਨੂੰ ਪਤਾ ਇਹ ਮੇਰਾ ਨਹੀਂ ਦਾਰੀ ਹੈ ਕੋਈ ਮੇਰਾ ਮੁਕਤਾਨ ਦਾ ਸੁਬੇਦਾਰ ਹੈ ਕੋਈ ਪਸ਼ੌਰ ਦਾ ਸੁਬੇਦਾਰ ਹੈ ਕੋਈ ਰਹਾਉਰ ਦਾ ਗਵਰਨਰ ਹੈ ਇਸ ਦਾ ਸਤਗੁਰਾਂ ਨੇ ਉਹਨਾਂ ਸ਼ਹੀਦਾਂ ਨੂੰ ਬਹੁਤ ਬਖਸ਼ਿਸ਼ਾਂ ਜਿਹੜੀਆਂ ਸਾਨੂੰ ਦਿੱਤੀਆਂ ਔਰ ਜਦ ਭਾਈ ਮਹਾ ਸਿੰਘ ਸਾਹਿਬ ਜਿੱਤੇ ਕੋਲ ਪਹੁੰਚੇ ਤੇ ਮਹਾ ਸਿੰਘ ਸਾਹਿਬ ਹਾਲੇ ਜਿੱਤੀ ਪ੍ਰਾਪਤ ਨਹੀਂ ਸੀ ਜੀ ਸਾਹ ਚੱਲਦੇ ਸਨ ਔਰ ਸਤਗੁਰਾਂ ਨੇ ਆਪਣੀ ਗੋਦ ਵਿੱਚ ਭਾਈ ਮਹਾ ਸਿੰਘ ਦਾ ਜਿਹੜਾ ਸੀਸ ਸੀ ਉਹ ਲੈ ਕਿਤੇ ਭਾਈ ਮਹਾ ਸਿੰਘ ਨੂੰ ਕਿਹਾ ਕਿ ਮੰਗ ਰਿਹਾ ਸਾਡੇ ਕੋਲ ਜੋ ਵੀ ਮੰਗੜਾ ਹੈ ਜੇ ਕਹੇ ਤਾਂ ਬਖਸ ਜ਼ਕੀਰ ਦਿਆਂ ਰਾਜ ਭਾਗ ਤੇ ਕਰ ਅਬੀਰ ਦਿਆਂ ਕਰ ਕੰਚਨ ਬਾਗ ਸਰੀਰ ਦਿਆਂ ਤੇ ਅਗੋਂ ਭਾਈ ਮਹਾ ਸਿੰਘ ਕਹਿਣ ਲੱਗੇ ਰਾਜ ਭਾਗ ਦੀ ਚਾਹ ਦਤਾ ਸਾਨੂੰ ਚਰਨਾਂ ਵਿੱਚ ਟਿਕਾ ਦਤਾ ਤੇ ਦਿਲ ਦੇ ਵਿੱਚ ਹੀ ਹਾਰ ਦਿਓ ਜੇ ਮੇਰ ਅਸਾਂ ਤੇ ਕਰਦੇ ਹੋ ਤਾਂ ਲਿਖਿਆ ਗਦਾਵਾ ਪਾੜ ਦੋ ਜੋ ਗਦਾਵਾ ਸਿੰਘਾਂ ਨੇ ਲਿਖਿਆ ਸੀ ਉਸ ਦਾਵਾਏ ਨੂੰ ਭਾਈ ਮਹਾ ਸਿੰਘ ਅੱਜ ਜਿਹੜੇ ਸਾਥੀ ਨਾਲ 40 ਸ਼ਹੀਦ ਹੋਏ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਪਾਸੋਂ ਬਹੁਤ ਵੱਡੀ ਸ਼ਹਾਦਤ ਦੇ ਕੇ ਕੁਰਬਾਨੀ ਕਰਕੇ ਉਹ ਜਿਹੜੇ ਦਿੱਤੇ ਸੀ ਉਹ ਗੰਢੀ ਸੀ ਔਰ ਟੁੱਟੀ ਗੰਢੀ ਸਾਹਿਬ ਦਾ ਜਿਹੜਾ ਉਪਰਾਨ ਯਾਦ ਹੈ ਪਵਿੱਤਰ ਯਾਦ ਹੈ ਉਹਨਾਂ ਉਸ ਮੁਜੱਪਾਨ ਤੇ ਫੌਰਮੈਂਟ ਕਰਕੇ ਮੁਖਸਾ ਸਾਹਿਬ ਦੀ ਤੁਫਾਮ ਦਰਸੀ ਜਿੱਥੇ ਮਹਾਨ ਚਾਤਾ ਹੋਈਆਂ ਸਤੁਰਾਂ ਦੇ ਮੁਬਾਰਕ ਚਰਨ ਉੱਤੇ ਹੈ ਉਸ ਧਰਤੀ ਤੇ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਉਂਦਾ ਉਹਨਾਂ ਮਹਾਨ ਚਿੱਧਾਂ ਤੇ ਚਰਨਾ ਤੇ ਸਿਰ ਰੱਖ ਕੇ ਉਹਨਾਂ ਨੂੰ ਪੁਟਾਨਕੋਟ ਨਮਸਕਾਰ ਕਰਦਾ ਹੋਇਆ ਗੁਰੂ ਫਤਿਹ ਬੁਲਾਉਂਦਾ ਹਵਾਏ ਗੁਰੂ ਇੱਕਾ ਖਲਸਾ ਬੈਠਾ ਜੀਤਾ ਜੀ ਧਿਆਨ ਮੰਨਦਾ ਉਹਦਾ ਫਾਰਮਰਿਵਿਸ ਨਾ ਹੈ ਜੀ